ਮਾਫੀਆ, ਰੇਤ ਮਾਫੀਆ।
punjab ਸਰਕਾਰ ਮੁਰਦਾਬਾਦ, bhagwant mann ਸਰਕਾਰ ਮੁਰਦਾਬਾਦ, ਮਾਣੂਕੇ ਮੈਡਮ ਮੁਰਦਾਬਾਦ।
ਸਤਲੁਜ ਦਰਿਆ ਕੰਢੇ ਬੇਟ ਇਲਾਕੇ ਵਿੱਚ ਰੇਤੇ ਦੀ ਨਾਜਾਇਜ਼ ਮਾਈਨਿੰਗ ਕੋਈ ਨਵੀਂ ਗੱਲ ਨਹੀਂ। ਹਰ ਸਰਕਾਰ ਸਮੇਂ ਇਹ ਮੁੱਦਾ ਚਰਚਾ ਵਿੱਚ ਰਿਹਾ ਏ। ਹੁਣ ਵੀ ਕਿਤੇ ਨਾ ਕਿਤੇ ਇਸ ਮੁੱਦੇ ਨੂੰ ਲੈ ਕੇ ਧਰਨੇ, ਮੁਜ਼ਾਹਰੇ ਅਤੇ ਮਸਲੇ ਖੜ੍ਹੇ ਰਹਿੰਦੇ ਨੇ। ਸਿੱਧਵਾਂ ਬੇਟ ਨੇੜਲੇ ਪਿੰਡ ਅੱਕੂਵਾਲ ਵਿੱਚ ਵੀ ਕੁਝ ਦਿਨਾਂ ਤੋਂ ਇਸ ਮੁੱਦੇ ਉੱਤੇ ਧਰਨਾ ਲੱਗਿਆ ਹੋਇਆ ਏ। ਕਾਂਗਰਸੀ ਆਗੂ sukhpal khaira ਦੇ ਇਸ ਧਰਨੇ ਵਿੱਚ ਪਹੁੰਚਣ ਅਤੇ ਨਾਜਾਇਜ਼ ਮਾਈਨਿੰਗ ਦਾ ਮੁੱਦਾ ਜ਼ੋਰ-ਸ਼ੋਰ ਨਾਲ ਚੁੱਕਣ ਨਾਲ ਇਹ ਫੇਰ ਭਖ ਗਿਆ ਏ। ਵਿਧਾਇਕ sukhpal khaira ਨੇ ਇਸ ਮੌਕੇ ਲੋਕ ਕਚਹਿਰੀ ਲਾ ਲਈ। ਇਸ ਸਮੇਂ ਉਹ ਪੱਤਰਕਾਰ ਦੀ ਭੂਮਿਕਾ ਵਿੱਚ ਆ ਗਏ। ਇਸ ਲੋਕ ਕਚਹਿਰੀ ਵਿੱਚ ਉਹਨਾਂ ਇਕੱਲੇ ਇਕੱਲੇ ਕੋਲ ਜਾ ਕੇ ਸਮੱਸਿਆ ਦੱਸਣ ਅਤੇ ਵਿਚਾਰ ਪ੍ਰਗਟ ਕਰਨ ਲਈ ਆਖਿਆ। ਇਸ ਉੱਤੇ ਲੋਕ ਖੁੱਲ੍ਹ ਕੇ ਬੋਲੇ। ਹਰੇਕ ਸਰਕਾਰ ਸਮੇਂ ਕੰਬਣੀ ਛੇੜਨ ਵਾਲੇ ਸਾਬਕਾ ਸਰਪੰਚ ਬਲਰਾਜ ਸਿੰਘ ਕੋਟ ਉਮਰਾ ਨੇ ਤਾਂ ਅਕਾਲੀ, ਕਾਂਗਰਸੀ ਅਤੇ aam aadmi party ਸਮੇਤ ਸਾਰੇ ਹੀ ਨੰਗੇ ਕਰ ਦਿੱਤੇ। ਹੋਰ ਲੋਕ ਵੀ ਇਸ ਮੁੱਦੇ ਉੱਤੇ ਖੁੱਲ੍ਹ ਕੇ ਬੋਲੇ। ਇਸ ਮਗਰੋਂ sukhpal khaira ਨੇ bhagwant mann ਸਰਕਾਰ ਉੱਤੇ ਨਿਸ਼ਾਨਾ ਸਾਧਿਆ। ਸਾਬਕਾ ਸਰਪੰਚ ਬਲਰਾਜ ਸਿੰਘ ਕੋਟ ਉਮਰਾ ਅਤੇ ਹੋਰ ਲੋਕਾਂ ਨੇ ਲੋਕ ਕਚਹਿਰੀ ਵਿੱਚ ਜੋ ਆਖਿਆ ਉਹ ਵੀ ਸੁਣੋ ਅਤੇ sukhpal khaira ਨੇ ਕਿਵੇਂ ਸਰਕਾਰ ਘੇਰੀ ਉਹ ਵੀ ਦੇਖ ਲਓ।
ਖਹਿਰਾ ਸਾਹਿਬ, ਜਿਹੜੇ ਏਰੀਏ ਦੇ ਵਿੱਚ ਤੁਸੀਂ ਖੜੇ ਹੋ, ਇੱਥੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਨਹੀਂ ਚੱਲਦਾ ਹੈਗਾ। ਇੱਥੇ ਕੋਈ ਅੱਜ ਦਾ ਰੌਲਾ ਨਹੀਂ ਹੈਗਾ ਖੱਡ ਦਾ। ਇੱਥੇ 15 ਸਾਲ ਤੋਂ 10-12 ਕਿਲੋਮੀਟਰ ਦੇ ਏਰੀਏ ਦੇ ਵਿੱਚ ਜੇ akali dal ਦੀ ਸਰਕਾਰ ਸੀ ਤਾਂ ਉਦੋਂ ਵੀ ਪ੍ਰਾਈਵੇਟ ਲੁੱਟ ਕੇ ਲੈ ਗਏ, ਜਦੋਂ congress ਦੀ ਸਰਕਾਰ ਸੀ ਉਦੋਂ ਵੀ ਪ੍ਰਾਈਵੇਟਾਂ ਨੇ ਰੱਜ ਕੇ ਲੁੱਟਿਆ, ਤੇ ਜਦੋਂ ਆ ਹੁਣ ਮੀਰ ਮੰਨੂ ਦੀ ਸਰਕਾਰ ਆ, ਹੁਣ ਵੀ ਇੱਥੇ ਵੱਡੀ ਲੁੱਟ ਹੋ ਰਹੀ ਹੈਗੀ ਆ। ਔਰ ਲੁੱਟ ਆ ਜਿਹੜੀ ਉਹ ਕੋਈ ਲੁਕੀ ਛਿਪੀ ਲੁੱਟ ਨਹੀਂ ਹੋ ਰਹੀ ਹੈਗੀ, ਦਿਨ ਦਿਹਾੜੇ ਲੁੱਟ ਹੋ ਰਹੀ ਆ। ਔਰ ਇੱਥੋਂ ਦੇ ਜਿਹੜੇ ਜੇ ਕੋਈ ਲੋਕ ਸੰਘਰਸ਼ ਕਰਦੇ ਨੇ, ਰੌਲਾ ਪਾਉਂਦੇ ਨੇ ਵੀ ਸਾਡੀ ਲੁੱਟ ਹੋ ਰਹੀ ਆ, ਤਾਂ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਉਹਨਾਂ ਨੂੰ ਦਬਾਉਣ ਲਈ ਪ੍ਰਾਈਵੇਟ ਜਿਹੜੇ ਇੱਥੇ ਲੁੱਟ ਕਰ ਰਹੇ ਨੇ, ਉਹ ਲੋਕ ਆ ਜਿਹੜੇ ਉਹਨਾਂ ਨੂੰ ਦਬਾਉਣ ਲਈ ਬੜੇ ਭੈੜੇ ਭੈੜੇ ਢੰਗ ਤਰੀਕੇ ਵਰਤਦੇ ਹੈਗੇ ਆ।
ਭਗਵੰਤ ਸਿੰਘ ਮਾਨ ਨੇ ਸਰਕਾਰ ਨੇ ਕਿਹਾ ਸੀਗਾ ਵੀ ਮੰਨ ਕੇ ਚੱਲ ਮੈਂ ਆਮ ਜਨਤਾ ਦਾ ਵੀ ਲੇਬਰ ਕੰਮ ਕਰੇਗੀ, ਇੱਥੇ ਵੱਡੀਆਂ ਤੋਂ ਵੱਡੀਆਂ ਮਸ਼ੀਨਾਂ ਪੋਪਲੇਨਾਂ ਉਤਾਰ ਕੇ ਇਹਨਾਂ ਨੇ ਕੰਮ ਕਰ ਰਿਹਾ ਜੀ। ਤੇ ਸਾਡੀ ਇਹੀ ਬੇਨਤੀ ਆ ਵੀ ਆ ਜਿਹੜੀ ਮਸ਼ੀਨਾਂ 50-50 ਫੁੱਟ ਆ ਥੱਲੇ ਡੂੰਘੀ ਪਟਾਈ ਕਰ ਰਹੇ ਆ, ਇਹ ਬੰਦ ਹੋਣੀਆਂ ਚਾਹੀਦੀਆਂ ਤੇ ਲੇਬਰ ਇੱਥੇ ਕੰਮ ਕਰ ਸਕੇ ਜੀ।
ਧੰਨਵਾਦ। ਇੱਕ ਵਾਰੀ ਮੈਂ ਫਿਰ ਖੁੱਲ੍ਹਾ ਸੱਦਾ ਦਿੰਦਾ, ਕਚਹਿਰੀ 'ਚੋਂ ਬੋਲਣਾ ਕਿਸੇ ਨੇ ਦੱਸੋ, ਕੋਈ ਦਿਲ ਕਰਦਾ ਕਿਸੇ ਦਾ ਗੱਲ ਕਹਿਣ ਨੂੰ? ਸੰਗਣਾ ਨਹੀਂਗਾ ਕਿਸੇ ਨੇ। ਕੋਈ ਮੇਰੀ ਬੀਬੀ ਭੈਣ ਨੇ ਬੋਲਣਾ ਕਿਸੇ ਨੇ? ਲਿਆਵਾਂ? ਕੌਣ ਹੈ? ਆ ਜਾਓ, ਇਧਰ ਆਓ, ਮੋਹਰੇ ਆਓ, ਇਧਰ ਆ ਜਾਓ ਮੋਹਰੇ ਮੇਰੇ।
ਤਕਲੀਫ ਹੈ ਜਦੋਂ ਟਿੱਪਰ ਟੁੱਪਰ ਲੰਘਦੇ ਨੇ,
ਬੱਚਿਆਂ ਦੀ ਤਾਂ ਤਕਲੀਫ ਹੈਗੀ ਆ ਜੀ। ਅਸੀਂ ਕਹਿੰਦੇ ਹਾਂਜੀ, ਬੱਚੇ ਡਰਦੇ ਆ ਸਕੂਲ ਜਿਹੜੇ ਜਾਂਦੇ ਆ।
ਡਰਦੇ ਨੇ ਨਿਆਣਿਆਂ ਨੂੰ, ਉਹਨਾਂ ਨੂੰ ਸੱਟਾਂ ਲੱਗਣ।
ਅਸੀਂ ਤਾਂ ਕਹਿੰਦੇ ਆ ਵੀ ਜੇ ਆ ਜਿਹੜੀ ਸਾਹਮਣੇ ਵਾਲੀ ਖੱਡ ਹੈਗੀ, ਜੇ ਸਹੀ ਹੈ ਇਹ ਚਲਾਉਣ, ਟਰਾਲੀਆਂ ਭਰਨ, ਪਰ ਜਿਹੜੇ ਪਰਲੇ ਹੈਗੇ ਆ ਜਲੰਧਰ ਵਾਲੀ ਖੱਡ,
ਹਾਂ, ਜਲੰਧਰ ਵਾਲੀ ਖੱਡ।
ਇੱਕ ਮਿੰਟ ਯਾਰ।
ਉਹ ਬਹੁਤ ਧੱਕਾ ਕਰਦੇ ਆ। ਉਹਨਾਂ ਨੇ ਮੈਨੂੰ ਵੀ ਇੱਕ ਦਿਨ ਚੁਕਾ
ਇੱਕ ਉਹ ਬੰਦ ਕਰਾਓ। ਇੱਕ ਨਾਲ ਇਹ ਦੱਸੋ ਮੈਨੂੰ ਕਿ ਇਹ ਜਿਹੜਾ ਇਲਜ਼ਾਮ ਲੱਗ ਰਿਹਾ ਵਾ ਕਿ ਰਾਤ ਨੂੰ ਟਿੱਪਰ ਬਹੁਤ ਕੱਢੇ ਜਾਂਦੇ ਨੇ,
ਉਸ ਖੱਡ ਤੋਂ ਤਾਂ ਫਿਰ ਨਿਕਲਦੇ ਹੀ ਨੇ ਜੀ।
ਕੱਢਿਓ ਕੱਢਿਓ ਵਿੱਚ।
ਕਾਫੀ ਲੰਘਦੇ ਨੇ ਇੱਥੇ।
ਉਹਦੇ ਤਾਂ ਮੈਨੂੰ ਵੀ ਉਹਨਾਂ ਫੜਾ ਦਿੱਤਾ ਸੀਗਾ, ਮੈਂ ਤਾਂ ਵਾਲੀ ਪੁਲਿਸ ਤੋਂ ਚੁਕਾ ਦਿੱਤਾ। ਇੱਕ ਸਗਰਾਜ ਹੈਗਾ ਠੇਕੇਦਾਰ, ਮੇਰੀਆਂ ਦੋ ਗੁੱਡੀਆਂ ਨੇ ਤੇ ਬੇਟਾ ਨਹੀਂ, ਘਰ ਵਾਲਾ ਵੀ ਨਹੀਂ ਮੇਰਾ ਹੈਗਾ, ਤੇ ਮੇਰੇ ਪੇਕਾ ਪਿੰਡ ਹੈਗਾ, ਤੇ ਪਰ ਪਿੰਡ ਦਾ ਮਹਿਸੂਸ ਤਾਂ ਪਿੰਡ ਵਾਲਿਆਂ ਨੂੰ ਹੋਇਆ ਜਦੋਂ ਹੁਣ ਗੱਲ ਸਰ ਕੀਤੀ ਮਤਲਬ।
ਹਾਂ ਹਾਂ, ਤੋ ਮਤਲਬ ਇੱਕ ਗੱਲ ਹੋਰ ਦੱਸੋ ਕਿ ਜੋ ਪਹਿਲਾਂ ਵਾਪਰ ਰਿਹਾ ਸੀ ਪੰਜਾਬ ਦੇ ਵਿੱਚ, ਮਗਰਲੀਆਂ ਸਰਕਾਰਾਂ ਦੇ ਵਿੱਚ ਚੱਲਦਾ ਸੀ ਧੰਦਾ, ਉਦਾਂ ਹੀ ਚੱਲ ਰਿਹਾ ਧੰਦਾ?
ਹਾਂਜੀ,
ਕੋਈ ਫਰਕ ਪਿਆ ਧੰਦੇ ਦਾ?
ਨਹੀਂ ਜੀ, ਉਹਦਾ ਤਾਂ ਵੱਧ ਗਿਆ ਉਹਦੇ ਨਾਲੋਂ ਤਾਂ ਪਹਿਲਾਂ।
ਵੱਧ ਗਿਆ ਹੁਣ।
ਇਹ ਨਜਾਇਜ਼ mining ਨਹੀਂ ਹੁੰਦੀ ਸੀ, ਦਿਨ ਪਰ ਰਾਤ ਹੁੰਦੀ ਆ, ਰਾਤ ਨੂੰ ਤਾਂ ਸੌਂ ਹੀ ਨਹੀਂ ਹੁੰਦਾ।
ਅੱਛਾ, ਮਗਰਲੀਆਂ ਨਾਲੋਂ ਵੱਧ ਗਿਆ ਵਾ।
ਵੱਧ ਗਿਆ। ਦੇਖੋ ਹੁਣ ਰਾਤ ਨੂੰ ਤਾਂ ਸੌਂ ਹੀ ਨਹੀਂ ਹੁੰਦਾ, ਦਿਨ ਪਰ ਰਾਤ ਚੱਲਦਾ, 24 ਘੰਟੇ ਚੱਲਦਾ।
ਓਕੇ,
ਅੱਗੇ ਤਾਂ ਕਿਤੇ ਇੱਕ ਟਾਈਮ ਰਾਤ ਨੂੰ ਬੰਦ ਹੁੰਦਾ, ਰਾਤ ਨੂੰ ਨਹੀਂ ਬੰਦ ਹੁੰਦਾ।
ਰਾਤੋਂ ਰਾਤ ਸਾਰਾ ਰਾਤ ਚੱਲਦਾ ਰਹਿੰਦਾ ਕੰਮ।
ਹਾਂਜੀ ਹਾਂਜੀ ਹਾਂਜੀ, ਰਾਤ ਹੀ ਚੱਲਦਾ।
ਸਾਰੀ ਰਾਤ ਸਰ ਜੀ ਚੱਲਦਾ, ਸਾਰੀ ਰਾਤ ਚੱਲਦਾ।
ਸਾਹਮਣੇ ਖੱਡ ਵਾਲੇ ਤਾਂ ਪੂਰੇ ਟਾਈਮ ਤੇ।
ਇੰਨਾ ਸਾਨੂੰ ਦੁਖੀ ਕਰ ਰਿਹਾ ਨਾ ਟਿੱਪਰ ਵਾਲੇ। ਅਸੀਂ ਜਾਂ ਮੋਟਰਸਾਈਕਲ ਲੈ ਕੇ ਚੱਲੇ ਆ, ਉਹਨਾਂ ਰਾਹ ਕਹਿੰਦੇ ਆ ਜਾਓ, ਆ ਜਾਓ, ਆ ਜਾਓ। ਜਦੋਂ ਉਹਨਾਂ ਨੰਗਾਉਣਾ ਹੈ, ਜਦੋਂ ਨੰਗਾਉਣਾ ਉਦੋਂ ਸਾਨੂੰ ਥੱਲੇ ਸਿੱਟਣ ਤੇ ਡਿੱਗਣ ਤੇ ਜਾਂਦੇ ਆ।
ਕਿੱਥੇ ਭਗਵੰਤ ਮਾਨ? ਮਾਨ ਸਾਹਿਬ ਆ ਸੁਣ ਲਓ, ਇਹਨੂੰ ਕਹਿੰਦੇ ਨੇ ਓਪਨ ਲੋਕ ਕਚਹਿਰੀ। ਕੀ ਵਾਤਾਵਰਨ ਹੈਗਾ ਤੁਹਾਡੇ ਸਾਹਮਣੇ ਆ ਗਿਆ, ਸਾਰੇ ਆਫਸਰ ਵੀ ਦੇਖਦੇ ਹੋਣਗੇ ਅਗਰ ਦੇਖੋਗੇ ਤਾਂ। ਇਨਸਾਫ ਕਰੋ ਯਾਰ, ਤੁਹਾਨੂੰ ਇਨਸਾਫ ਵਾਸਤੇ ਬਿਠਾਇਆ ਵਾ। ਤੁਸੀਂ ਆਪਣੇ ਸਿਆਸੀ ਵਿਰੋਧੀਆਂ ਦੇ ਤਾਂ 5 ਮਿੰਟ 'ਚ ਪਰਚਾ ਦਰਜ ਕਰਦੇ ਹੋ, 5 ਮਿੰਟ 5 ਮਿੰਟ 'ਚ, ਤੇ ਕਿਉਂ ਨਹੀਂ ਫੜਦੇ ਤੁਸੀਂ ਗੈਰ ਕਾਨੂੰਨੀ mining? ਤੁਹਾਨੂੰ ਕੋਈ ਸਪੈਸ਼ਲ ਕੀ ਤੁਹਾਨੂੰ ਕੋਈ ਉਹਦੇ ਵਿੱਚੋਂ ਹਿੱਸਾ ਮਿਲ ਰਿਹਾ ਵਾ? ਇਸੇ ਕਰਕੇ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰਦੇ ਹੋਵੋਗੇ ਨਾ। ਸੋ ਹੋਰ ਕਿਸੇ ਨੇ ਮੇਰੇ ਵੀਰ ਗੱਲ ਕਰਨੀ ਵਾਲਾ?
ਸਤਿ ਸ਼੍ਰੀ ਅਕਾਲ ਜੀ।
ਇੰਟਰੋਡਕਸ਼ਨ ਦੇ ਦੇ ਤੇਜ਼ੀ ਨਾਲ।
ਮੇਰਾ ਨਾਮ ਮੇਜਰ ਸਿੰਘ ਹੈ ਜੀ, ਪਿੰਡ ਅੱਕੂਵਾਲ ਦੇ ਰਹਿਣ ਵਾਲਾ ਜੀ। ਸਰ, ਜਿੱਦਾਂ ਇਹ ਆਪਣੇ ਲੰਘਦੇ ਆ ਜੀ ਸਕੂਲ ਬੱਸਾਂ, ਬਹੁਤ ਔਖਾ ਹੁੰਦਾ ਜੀ ਸਾਰੇ ਬੱਚਿਆਂ ਦਾ ਜੀ ਲੰਘਣਾ। ਸਵੇਰੇ ਜੋ ਟਿੱਪਰ ਆਉਂਦੇ ਆ ਲਗਾਤਾਰ 100 100, ਲੰਘਣਾ ਬਹੁਤ ਔਖਾ। ਮੋਟਰਸਾਈਕਲ ਤੇ ਨਹੀਂ ਲੰਘਿਆ ਜਾਂਦਾ, ਬੱਸਾਂ ਦਾ ਲੰਘਿਆ ਕੀ ਜਾਣਾ, ਲੇਟ ਹੋ ਜਾਂਦੀਆਂ ਜੀ ਬੱਸਾਂ ਜੀ।
ਕਰੈਕਟ,
ਤੇ ਆ ਸਰ, ਇੱਕ ਵੀ ਹੈਗਾ ਸੀ, ਧਮਕੀਆਂ ਦਿੰਦੇ ਸੀਗੇ, ਆਹ ਰਿਕਾਰਡਿੰਗ ਹੈਗੀ ਆ ਜੀ।
ਮੈਂ ਐਕਸਪਲੇਨ ਕਰਦਾ। ਦੇਖੋ, ਇਹ ਜਿਹੜੀ ਧਮਕੀਆਂ ਧਮਕੀਆਂ ਨਾ, ਇਹ ਮਾਫੀਆ, ਆਰਗੇਨਾਈਜ਼ਡ ਮਾਫੀਆ ਵਾ। ਤਾਂ ਕਰਕੇ ਇਦਾਂ ਦੇ ਬੰਦੇ ਜਿਹੜਾ ਵੀ ਮਾੜਾ ਜਿਹਾ ਬੋਲਦਾ, ਕੋਈ ਬਿਆਨ ਦਿੰਦਾ, ਕੋਈ ਉੱਠਦਾ, ਕੋਈ ਕੰਪਲੇਂਟ ਕਰਦਾ, ਉਹਨੂੰ ਫਿਰ ਧਮਕੀਆਂ ਆਉਣਗੀਆਂ, because mafia wants to earn. It is very easy money. ਇੱਕ ਹੈਗਾ ਇਹਨਾਂ ਨੇ ਵਿਚਾਰਿਆਂ ਨੇ ਸਾਰੀ ਦਿਹਾੜੀ ਇਹਨੇ ਲੇਬਰ ਕਰਨੀ ਆ ਤੇ ਇਹਨੂੰ ਸ਼ਾਮ ਨੂੰ 4 3-400 ਰੁਪਿਆ ਦਿਹਾੜੀ ਮਿਲਣੀ ਆ। ਇੱਕ ਹੈਗਾ ਟਿੱਪਰ ਭਰਿਆ ਤੇ ਰੁਪਈਆ 25,000 ਵੱਟਤੇ ਆ, ਤੇ ਭਾਵੇਂ 10 ਭਰੇ ਤਾਂ 2.5 ਲੱਖ ਵੱਟਤੇ ਆ, ਤੇ ਜੇ 100 ਭਰ ਲਿਆ ਤੇ ਕਿੰਨਾ ਬਣ ਗਿਆ ਮੈਨੂੰ ਪਤਾ ਨਹੀਂਗਾ, 2.5 ਕਰੋੜ ਰੁਪਈਆ ਬਣ ਗਿਆ। ਸੋ ਮਾਨ ਸਾਹਿਬ, ਅਸਲੀ ਅਸਲੀਅਤ ਪੰਜਾਬ ਦੀ ਨੂੰ ਤੁਹਾਨੂੰ ਜਾਣੂ ਕਰਾਉਣ ਵਾਸਤੇ ਮੈਂ ਚੱਲ ਕੇ ਆਇਆ ਵਾਂ, ਔਰ ਮੈਨੂੰ ਪਤਾ ਵਾ ਕਿ ਹੁਣ ਤੁਹਾਨੂੰ ਚੀਜ਼ਾਂ ਚੁੱਭਦੀਆਂ ਹੋਣਗੀਆਂ, ਚੁੱਭ ਲੈਣ ਕੋਈ ਗੱਲ ਨਹੀਂ। ਮੋਸਟਲੀ ਤੁਸੀਂ ਰੈਲੀਆਂ ਵਿੱਚ ਮਨਰੇਗਾ ਦੇ ਲੇਬਰ ਲੈ ਜਾਂਦੇ ਆ, ਜਿਹੜੇ ਆਟੇ ਦਾਲ ਦੇ ਲਾਭ ਪਾਤਰ ਆ ਪਿੰਡਾਂ ਚੋਂ, ਤੁਹਾਡੇ ਪੰਚਾਇਤ ਸੈਕਟਰੀ ਤੇ ਬੀਡੀਓ ਬੱਸਾਂ ਭਰਵਾ ਦਿੰਦੇ ਨੇ, ਤੁਸੀਂ ਰੈਲੀ ਕਰ ਲੈਂਦੇ ਆ।
ਅਸਲ ਜ਼ਮੀਨੀ ਹਕੀਕਤ ਕਚਹਿਰੀ ਅੱਜ ਆ ਲੱਗੀ ਹੈ। ਕਰਨ ਤੇਜ਼ੀ ਨਾਲ ਘੁਮਾ ਦੇ ਕੈਮਰਾ ਇੱਕ ਵਾਰੀ ਜੱਸੀ, ਉਹ ਪਿੱਛੇ ਲੇਡੀਜ਼ ਨੂੰ ਘੁਮਾ ਦੇ ਤੇਜ਼ੀ ਨਾਲ। ਆ ਇਹਨੂੰ ਕਹਿੰਦੇ ਨੇ ਲੋਕ ਕਚਹਿਰੀ। ਮੈਂ ਇਹਨਾਂ ਨੂੰ ਕੁਝ ਨਹੀਂ ਜਾਣਦਾ ਕਿਸੇ ਨੂੰ, ਨਾ ਇਹ ਮੈਨੂੰ ਜਾਣਦੇ ਨੇ। ਇਹ ਗੈਰ ਕਾਨੂੰਨੀ mining ਦੇ ਮੁੱਦੇ ਨੂੰ ਲੈ ਕੇ ਅੱਜ ਇੱਥੇ ਹਰ ਤਰ੍ਹਾਂ ਦਾ ਵਿਅਕਤੀ, ਸਾਰੀਆਂ ਪਾਰਟੀਆਂ ਦੇ ਵਕਤ, ਹੋ ਸਕਦਾ ਬਹੁਤ ਸਾਰੇ ਇਦਾਂ ਦੇ ਹੋਣਗੇ ਜਿਨ੍ਹਾਂ ਨੇ ਝਾੜੂ ਨੂੰ ਵੋਟਾਂ ਪਾਈਆਂ, ਉਹ ਵੀ ਇੱਥੇ ਵਿਰਾਜਮਾਨ ਨੇ। ਅਗਰ ਤਾਂ ਤੁਸੀਂ ਕਹਿੰਦੇ ਸੀ ਨਾ ਅਸੀਂ ਜੀ ਸਾਨੂੰ video ਪਾਓ ਜੀ, ਅਸੀਂ ਨੰਬਰ ਦਿਆਂਗੇ ਜੀ, ਅਸੀਂ ਐਕਸ਼ਨ ਲਿਆ ਕਰਾਂਗੇ ਜੀ, ਅਸੀਂ ਭ੍ਰਿਸ਼ਟਾਚਾਰ ਰੋਕਾਂਗੇ, ਤੇ ਆਹ video ਤੈਨੂੰ ਪਾਤੀ ਆ ਮੈਂ। ਜੇ ਤਾਂ ਹੁਣ ਤੁਹਾਡੇ 'ਚ ਕੋਈ ਮਾਦਾ ਹੈ ਸੱਚਾਈ ਦਾ, ਤੇ ਫਿਰ ਤਾਂ ਤੁਹਾਨੂੰ ਤੁਰੰਤ ਆਹ ਖੱਡਾਂ ਦੀ ਜਿਹੜੀ ਮੈਂ ਨਾਮ ਲਿਆ, ਤਿੰਨ ਖੱਡਾਂ ਦੀ ਜਾਣਕਾਰੀ ਲੈਣੀ ਚਾਹੀਦੀ ਆ। ਔਰ ਜਿਹੜੇ ਪੋਲੀਟੀਕਲ ਕੋਈ ਇਹਨੂੰ ਪੈਟਰਨਾਈਜ਼ ਕਰਦਾ, ਹੋ ਸਕਦਾ ਨਾ ਕਰਦੇ ਹੋਣ, ਪਰ ਅਗਰ ਉਹ ਕਰਦੇ ਨੇ, ਤਹਿ ਤੱਕ ਜਾ ਕੇ ਅਗਰ ਤੁਸੀਂ ਐਕਸ਼ਨ ਲਵੋਗੇ, ਫਿਰ ਮੰਨਾਂਗੇ ਅਸੀਂ ਕਿ ਹਾਂ, ਇੱਥੇ ਕੋਈ ਬਦਲਾਵ ਦੀ ਸਰਕਾਰ ਆ। ਇੱਥੇ ਕੋਈ ਬਦਲਾਵ ਨਹੀਂ ਆਇਆ ਹਲੇ, ਇੱਥੇ ਵੱਧ ਰਿਹਾ ਕੰਮ ਸਗੋਂ। ਜਿਹੜਾ ਅਗਲਾ ਆਉਂਦਾ, ਉਹ ਮਗਰਲੇ ਦਾ ਰਿਕਾਰਡ ਤੋੜ ਕੇ ਉੱਤੇ ਨੂੰ ਜਾ ਰਿਹਾ ਵਾ, ਕਿਉਂਕਿ ਕਮਾਈ ਬਹੁਤ ਹੈਗੀ। ਮੈਂ ਦੱਸਤਾ ਤੁਹਾਨੂੰ ਕਿ ਇਹ ਤੁਸੀਂ ਕੇਜਰੀਵਾਲ ਸਾਹਿਬ ਨੇ ਆਪ ਹੀ ਕਿਹਾ ਸੀ 20,000 ਕਰੋੜ ਦਾ ਧੰਦਾ ਵਾ, ਤੇ ਪੈਸਾ ਤਾਂ ਖਜ਼ਾਨੇ 'ਚ 200 ਕਰੋੜ ਹੀ ਪੈ ਰਿਹਾ। 19,800 ਕਰੋੜ ਰੁਪਇਆ ਕੇਜਰੀਵਾਲ ਸਾਹਿਬ ਹੁਣ 2 ਸਾਲਾਂ ਤੋਂ ਕਿੱਥੇ ਜਾ ਰਿਹਾ, ਇਹ ਦੱਸਿਆ ਜਾਵੇ ਤਾਂ। ਉਸ ਹਿਸਾਬ ਨਾਲ ਇੱਕ ਸੈਂਕੜਾ 550 ਰੁਪਏ ਦਾ ਸੈਂਕੜਾ ਮਿਲਣਾ ਚਾਹੀਦਾ ਰੇਤਾ ਆਪਣੇ ਕੰਮਕਾਰ ਵਾਸਤੇ। ਪਰ ਅਸਲ ਵਿੱਚ ਪੰਜਾਬ ਦੇ ਵਿੱਚ, ਔਰ ਮੈਂ ਇਹਨਾਂ ਤੋਂ ਗਵਾਹੀ ਵੀ ਲਵਾਂਗਾ, ਪੁੱਛੂੰਗਾ, ਅੱਜ ਪੰਜਾਬ ਦੇ ਵਿੱਚ ਇੱਕ ਸੈਂਕੜਾ ਰੇਤਾ 3 ਤੋਂ 4000 ਰੁਪਏ ਇੱਕ ਸੈਂਕੜਾ ਵਾ। ਕਿੱਥੇ 550 ਦਾ ਸੈਂਕੜਾ, ਕਿੱਥੇ 6 ਗੁਣਾ ਅੱਗੇ 3000 ਜਾਂ 3500 ਰੁਪਏ ਦਾ ਜਾਂ 4000 ਰੁਪਏ ਦਾ ਸੈਂਕੜਾ। ਇਹ ਹੁਣ ਉਹ ਪੈਸੇ ਕਿੱਥੇ ਜਾ ਰਹੇ ਨੇ?